ਜੈ ਮਾਤਾ ਦੀ ਦੋਸਤੋ, ਸੋਨੀ ਵੀਰ ਜੀ ਆਏ ਸੀ ਬਾਲੇਵਾਲ ਤੋਂ ਔਰ ਇੰਨਾ ਨਿੱਘਾ ਸੁਭਾਅ ਵੀਰ ਦਾ ਔਰ ਪੂਰਾ ਸ਼ਾਹੀ ਅੰਦਾਜ਼ 'ਚ। ਇਹਨਾਂ ਨੇ ਲੈ ਲਈਆਂ ਦੋ ਆਈਟਮਾਂ, ਇਹ ਪਚਵੰਜਾ ਫਾਈਵ ਜੀ ਚਾਲੀ ਹਜ਼ਾਰ ਰੁਪਏ ਦੀ ਆਈਟਮ ਔਰ ਦੂਜੀ ਆਈਟਮ ਲੈ ਲਈ ਇਹਨਾਂ ਨੇ ਪੰਤਾਲੀ ਹਜ਼ਾਰ ਰੁਪਏ ਦੀ ਵਾਚ, apple watch nine series ਚੁਤਾਲੀ ਹਜ਼ਾਰ ਨੌਂ ਸੌ। ਔਰ ਬਹੁਤ ਹੀ ਇਹਨਾਂ ਦਾ ਨਾਈਸ ਸੁਭਾਅ ਔਰ ਨਾਲ ਦੀ ਨਾਲ ਡੀਲ ਕੀਤੀ ਇਹਨਾਂ ਨੇ ਵੀਰ ਨੇ, ਬਹੁਤ ਵਧੀਆ ਲੱਗਿਆ ਮੈਨੂੰ। ਬਾਕੀ ਵੀਰ ਨੂੰ ਪੁੱਛਦੇ ਆ ਕਿਵੇਂ ਲੱਗਿਆ ਉਹਨਾਂ ਨੂੰ, ਕਿਵੇਂ ਮਤਲਬ ਵਧੀਆ ਲੱਗਿਆ ਜਾਂ ਇਹਨਾਂ ਨੂੰ ਕੋਈ ਮਜਬੂਰੀ ਹੋ ਗਈ ਕਿ ਹਾਂ ਯਾਰ ਦੀਪਕ ਕੋਲੇ ਆ ਕੇ ਤਾਂ ਖਰੀਦਣਾ ਹੀ ਪੈਣਾ।
ਨਹੀਂ, ਮਜਬੂਰੀ ਕੋਈ ਨਹੀਂ ਵੀਰੇ, ਮਜਬੂਰੀ ਕੋਈ ਨਹੀਂ ਹੋਈ।
ਹਾਂ
ਅਸੀਂ ਪਹਿਲਾਂ ਵੀ ਤੁਹਾਡੀ ਵੀਡੀਓ ਦੇਖੀ ਸੀ ਤੇ ਬਾਕੀ ਸਾਡਾ ਲੋਕਲ ਆ, local area ਹੈਗਾ, ਤੇ ਸਾਨੂੰ ਪਤਾ ਸੀਗਾ ਵੀ ਤੁਹਾਡੇ ਕੋਲੇ ਜਿਹੜੇ ਰੇਟ ਆ ਉਹ ਰੀਜਨੇਬਲ ਨੇ।
ਹਾਂਜੀ ਹਾਂਜੀ ਵੀਰੇ, ਹਾਂਜੀ, thank you, ਹੂੰ ਹੂੰ Thank you, thank you.
ਠੀਕ ਆ, ਤੇ ਬ੍ਰਾਂਡ ਸਭ ਤੋਂ ਵੱਡੀ ਗੱਲ ਬ੍ਰਾਂਡ।
ਬਾਕੀ ਬਾਕੀ ਬ੍ਰਾਂਡ ਆ, ਹੈ ਨਾ? ਹਾਂ, ਮਤਲਬ thank you, thank you so much.
ਹਾਂ, ਤੇ ਬਾਕੀ ਤੁਹਾਡੇ ਨਾਲ ਡੀਲ ਕਰਕੇ ਸਾਨੂੰ ਪਿਆਰ ਵੀ ਆ, ਡੀਲ ਕਰਕੇ ਵੀ ਸਾਨੂੰ ਬਹੁਤ ਵਧੀਆ ਲੱਗਿਆ, ਇਹੋ ਜਿਹੀ ਗੱਲ ਨਹੀਂ।
ਬਾਕੀ ਹਾਂ ਪਿਆਰ, ਬਹੁਤ ਸ਼ੁਕਰੀਆ, ਮਿਹਰਬਾਨੀ ਹੈ, thank you, thank.
ਹਾਂ, thank you.
ਔਰ ਇੱਕ ਗੱਲ ਹੋਰ ਵੀਰ ਜੀ ਕਿ ਇਹਨਾਂ ਤੋਂ ਲਿਆ ਆਪਾਂ ਨੇ ਇੱਕ ਸੈਕੰਡ ਹੈਂਡ ਛੋਟਾ ਜਿਹਾ mobile, ਔਰ ਮੈਨੂੰ ਡੀਐਮ ਕਰ ਲਿਓ ਅਗਰ ਕਿਸੇ ਨੂੰ ਚਾਹੀਦਾ ਹੋਇਆ। ਕਿਹੜਾ ਮਾਡਲ ਆ ਵੀਰ ਜੀ ਇਹ?
ਇਹ ਹੈਗਾ ਜੀ ਬਾਈ ਇਕੱਤੀ।
ਵਾਈ ਇਕੱਤੀ ਵੀਵੋ ਦਾ। ਲਿਓ ਜੀ, ਡੱਬਾ ਵੀ ਦੇ ਦਿਓ। ਆਹ ਦੇਖੋ ਵਾਈ ਇਕੱਤੀ। Thank you ਜੀ, ਜੈ ਮਾਤਾ ਦੀ।